ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, welcome to our new vlog. ਮਿੱਤਰੋ, ਕੀ ਹਾਲ ਚਾਲ? ਲਓ ਜੀ, ਤਵੀਆਂ ਦੇਖੋ ਪਹਿਲਾਂ ਆਪਾਂ ਕੱਢ ਲੀਆਂ ਤੇ ਇਹਨਾਂ ਨੂੰ ਕਰਨਾ ਗਰੀਸ। ਇਹ ਖੜੀਆਂ ਸੀਗੀਆਂ ਇੱਥੇ, ਵਲੌਗਾਂ ਤੁਸੀਂ ਦੇਖਿਆ ਹੋਣਾ। ਤੇ ਅੱਜ ਆਪਾਂ ਇਹ ਕੱਢ ਲੀਆਂ ਤੇ ਕਿਉਂਕਿ ਯਾਰ ਇਹਨਾਂ ਦਾ ਸੀਜ਼ਨ ਆ ਗਿਆ, ਇਹ ਚੱਲਣੀਆਂ ਹੁਣ ਜ਼ਿਆਦਾ ਨੇ। ਇੱਕ ਵਾਰੀ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਸਰਵਿਸ ਕਰ ਲਈਏ, ਖੋਲ ਖੋਲ ਕੇ ਚੰਗੀ ਤਰ੍ਹਾਂ। ਉਹ ਗਰੀਸ ਦਾ ਡੱਬਾ, ਗਰੀਸ ਗੰਨ ਪਈ ਹੈ, ਆਹ ਦੇਖੋ। ਬਟ ਟਰੈਕਟਰ ਹੁਣੇ ਕੱਢਿਆ ਸੀਗਾ ਆਪਾਂ ਤੇ ਲਾਈਏ ਇੱਥੇ। ਲਓ ਵੀ, ਤਵੀਆਂ ਐਨ ਸਿੱਧੀਆਂ ਕਰਕੇ ਲਾਤੀਆਂ। ਬਾਕੀ ਝੋਨੇ ਦਾ ਤੁਹਾਨੂੰ ਪਤਾ ਹੈ ਯਾਰ, ਆਪਾਂ ਸਾਰਾ ਐਨ ਚੰਗੀ ਤਰ੍ਹਾਂ ਵੱਢ ਲਿਆ ਸੀਗਾ। ਬਾਅਦ ਤੁਹਾਨੂੰ ਦੱਸਿਆ ਸੀਗਾ ਵੀ ਜਿੰਨਾ ਕਾ ਰਹਿ ਗਿਆ ਬਾਸਮਤੀ ਵਾਲਾ, ਤੇ ਬਸ ਆਹ ਰਹਿ ਗਿਆ। ਬਾਕੀ ਆਪਾਂ ਵੱਢ ਲਿਆ ਉੱਥੇ ਸਾਰਾ, ਵਾਹ ਵੀ ਵਾਹ ਵੀ ਦਿੱਤੀ ਸੀਗੀ ਰੂਟਾਵੇਟਰ ਨਾਲ। ਆ ਵੇਖ ਲਓ, ਆਪਾਂ ਪੈਲੀ ਵਾਹਤੀ ਸੀਗੀ ਸਾਰੀ, ਮੈਂ ਤੁਹਾਨੂੰ ਦੱਸਿਆ ਸੀਗਾ ਵਲੌਗ 'ਚ। ਤੇ ਇੱਕ ਵਾਰੀ ਬਸ ਰੂਟਾਵੇਟਰ ਨਾਲ ਵਾਹੀ ਸੀਗੀ। ਦੇਖ ਲਓ ਯਾਰ ਬਾਕੀ ਕਿੰਨੀ ਸਫਾਈ ਆ। ਉਹ ਮੈਂ ਪੁਰਾਣੀ ਉਹਦੇ 'ਚ ਕਲਿੱਪ ਵੀ ਐਡ ਕੀਤੀ ਸੀਗੀ। ਸੋ ਬੜੀ ਸੋਹਣੀ ਵਾਹ ਹੋ ਗਈ ਤੇ ਰੌਣੀ ਕਰਤੀ ਯਾਰ, ਮਤਲਬ ਪਾਣੀ ਲਾਤਾ ਆਪਾਂ। ਬਸ ਹੁਣ ਤਵੀਆਂ ਕਰਨੀਆਂ ਤਿਆਰ, ਉਦੋਂ ਬਾਅਦ ਫਿਰ ਬਿਜਾਈ ਸ਼ੁਰੂ ਕਰਾਂਗੇ ਥੋੜ੍ਹੇ ਟਾਈਮ ਤੱਕ ਉਹਦੀ ਕਣਕ ਦੀ। ਤੇ ਬਸ ਬਾਕੀ ਇੱਕ ਤੁਹਾਨੂੰ ਦਿਖਾਨਾ ਬੀ ਆਪਾਂ ਲਿਆਂਦਾ ਸੀਗਾ। ਆਹ ਦੇਖੋ ਬੀ ਪਿਆ ਡੀ ਬੀ ਡਬਲਿਊ ਤਿੰਨ ਸੌ ਸਤਾਈ, ਕਰਨਾਲ ਯੂਨੀਵਰਸਿਟੀ ਦਾ ਬੀ ਸੀਗਾ, ਪੰਤਾਲੀ ਕਿੱਲੋ ਦੇ। ਆ ਦੇਖੋ ਤੋੜੇ ਪਏ ਨੇ। ਸੋ ਬੀ ਤਾਂ ਆਪਾਂ ਲਿਆਂਦਾ ਸੀ ਖਾਸਾ ਟਾਈਮ ਪਹਿਲਾਂ, ਮਹੀਨਾ ਕੁ ਪਹਿਲਾਂ ਲਿਆ ਲੈ ਕੇ ਰੱਖ ਲਿਆ ਸੀਗਾ। ਇਹ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰਵਾ ਲਿਆ ਸੀਗਾ ਮੰਡੀ ਚੋਂ ਵੀ, ਪਹਿਲਾਂ ਪੱਖਾ ਲੱਗਿਆ, ਫਿਰ ਆਪਾਂ ਘਰੇ ਵੀ ਇੱਕ ਵਾਰੀ ਕਰ ਲਿਆ ਸੀਗਾ। ਤੇ ਪਿਛਲੀ ਵਾਰੀ ਇਹਦਾ ਝਾੜ ਵੀ ਵਧੀਆ ਸੀਗਾ ਬੀ ਦਾ। ਬਾਕੀ ਯਾਰ ਦੋ ਤਿੰਨ ਦਿਨਾਂ ਦੀ ਠੰਡ ਜੀ ਹੋ ਗਈ, ਮੌਸਮ ਜਿਹਾ ਬਦਲ ਰਿਹਾ। ਮੇਰੀ ਆਵਾਜ਼ ਵੀ ਥੋੜ੍ਹੀ ਜਿਹੀ ਭਾਰੀ ਲੱਗਦੀ ਹੋਊਗੀ ਯਾਰ, ਥੋੜ੍ਹਾ ਜਿਹਾ ਜ਼ੁਕਾਮ ਜਿਹਾ ਹੋਇਆ ਤੁਹਾਡੇ ਭਰਾ ਨੂੰ, ਸੋ ਉਹਦੇ ਲਈ ਸੌਰੀ, ਮੈਨੇਜ ਕਰ ਲਿਓ। ਬਾਕੀ ਇੱਧਰ ਚੱਲ ਰਿਹਾ ਕੰਮ, ਉਹ ਚਾਬੀਆਂ ਪਾਨੇ ਪਏ ਨੇ, ਗਰੀਸ ਕਰ ਰਹੇ ਆ। ਤੇ ਬਾਕੀ ਵਿਊ ਦੇਖੋ ਯਾਰ ਕਿੰਨਾ ਘੈਂਟ ਆ ਰਿਹਾ। ਲਓ ਵੀ ਹੁਣ ਪੀ ਲਈ ਆਪਾਂ ਸ਼ੇਕ ਤੇ ਫਿਰ ਚੱਲੀਏ ਬਾਹਰ ਨੂੰ, ਟਰੈਕਟਰ ਖੜਾ ਬਾਹਰ। ਲਓ ਵੀ ਕੱਪ ਆਪਾਂ ਕੱਸਤਾ ਤਵੀਆਂ ਦਾ।
ਲੋ ਵੀ ਹਲੇ ਪੌਣੇ ਛੇ ਹੋਏ ਨੇ, ਹਨੇਰਾ ਪੈਣਾ ਸ਼ੁਰੂ ਹੋ ਗਿਆ, ਮੌਸਮ ਜਿਹਾ ਬਦਲਣ ਲੱਗ ਗਿਆ, ਠੰਡ ਜੀ ਵੀ ਹੋਣ ਲੱਗ ਗਈ ਹੌਲੀ ਹੌਲੀ, ਰਾਤ ਨੂੰ ਜ਼ਿਆਦਾ ਜ਼ਿਆਦਾ ਹੋ ਜਾਂਦੀ ਹੈ। ਤੇ ਬਾਕੀ ਆ ਦੇਖੋ ਲਾਈਟ ਜਗਾ ਕੇ ਦਿਖਾ, ਆ ਦੇਖੋ ਲਾਈਟ ਚੱਲ ਪਈ ਆਪਣੀ ਐਨ ਵਧੀਆ। ਤੇ ਰਾਤ ਨੂੰ ਯਾਰ ਜ਼ਿਆਦਾ ਵਧੀਆ ਲੱਗਦੀ ਆ, ਆਪਾਂ ਰਾਤ ਨੂੰ ਕਿਸੇ ਦਿਨ ਹੁਣ ਹੋਊਗੀ ਤੁਹਾਨੂੰ ਚਲਾ ਕੇ ਦਿਖਾਵਾਂਗੇ। ਤੇ ਬਾਕੀ ਉਹ ਉੱਧਰਲਾ ਇੱਕ ਆਪਣਾ ਉੱਧਰੋਂ ਚੰਗੀ ਤਰ੍ਹਾਂ ਗਰੀਸ ਹੋਊਗੀ। ਪਿਛਲੇ ਵਲੋਗਾਂ 'ਚ ਯਾਰ ਮੈਂ ਥੋੜ੍ਹਾ ਜਿਹਾ ਮਹਿਸੂਸ ਕੀਤਾ ਸੀਗਾ ਵੀ ਆਡੀਓ ਦੀ ਕਿਤੇ ਨਾ ਕਿਤੇ ਖਰਾਬੀ ਜਿਹੀ ਆਉਂਦੀ ਸੀ, ਸੋ ਉਹਦੇ ਕਰਕੇ ਯਾਰ ਆਪਾਂ ਮਾਈਕ ਆ ਦੇਖੋ ਲਿਆਂਦਾ। ਤੇ ਬਾਕੀ ਯਾਰ ਇਹਦਾ ਹੁਣ ਮਤਲਬ ਤੁਹਾਨੂੰ ਯੂਜ਼ ਕਰਕੇ ਇੱਥੇ ਦਿਖਾਵਾਂਗੇ ਆਪਾਂ, ਅਗਲੇ ਦੋ ਤਿੰਨ ਵਲੋਗਾਂ 'ਚ ਪਤਾ ਲੱਗ ਜੂ ਕਿਵੇਂ ਦਾ ਪ੍ਰੋਡਕਟ ਹੈ। ਬਾਕੀ ਲੱਗਦਾ ਵਧੀਆ ਰਿਹਾ। ਇੱਕ ਮਿੰਟ ਮੈਂ ਤੁਹਾਨੂੰ ਦਿਖਾਨਾ, ਆ ਦੇਖੋ। ਬਾਕੀ ਕਈ ਵਾਰੀ ਟਰੈਕਟਰ 'ਤੇ ਬੈਠੇ ਹੁੰਦੇ ਆ, ਚੰਗੀ ਤਰ੍ਹਾਂ ਆਡੀਓ ਨਹੀਂ ਆਉਂਦੀ ਹੁੰਦੀ ਯਾਰ ਉਹਦੀ, ਤੇ ਆਡੀਓ ਕਿਤੇ ਨਾ ਕਿਤੇ ਖਰਾਬ ਹੋ ਜਾਂਦੀ ਹੈ। ਮੈਂ ਕਿਹਾ ਚਲੋ ਫਿਰ ਮੰਗਾ ਲੈਂਦੇ ਆ। ਸੋ ਆਪਣਾ ਇਹ ਕੱਲ੍ਹ ਹੀ ਆਇਆ ਹਲੇ, ਤੇ ਬਾਕੀ ਆਪਾਂ ਇਹਨੂੰ ਯੂਜ਼ ਕਰਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ।
ਲਓ ਜੀ, ਹੁਣ ਮਾਈਕ 'ਚ ਰਿਕਾਰਡ ਕਰ ਰਹੇ ਹਾਂ, ਬਾਕੀ ਦੱਸਿਓ ਆਵਾਜ਼ ਕਿਵੇਂ ਆ ਰਹੀ ਹੈ। ਸੋ ਹੁਣ ਮੈਂ ਟਰਾਈ ਕਰ ਰਿਹਾ ਪਹਿਲੀ ਵਾਰੀ, ਬਾਕੀ ਦੱਸਿਓ ਕਮੈਂਟਾਂ 'ਚ ਵੀ ਆਵਾਜ਼ ਠੀਕ ਹੈ। ਸੋ ਫਿਰ ਆਪਾਂ ਇਹਨੂੰ ਜ਼ਿਆਦਾ ਯੂਜ਼ ਕਰ ਲਾਂ ਕਰਾਂਗੇ। ਇਹ ਟਰੈਕਟਰ ਦੇ ਯਾਰ ਮੈਨੂੰ ਲੱਗਦਾ ਵੀ ਜ਼ਿਆਦਾ ਵਧੀਆ ਇਹ ਰਿਜ਼ਲਟ ਦਊਗੀ, ਕਿਉਂਕਿ ਵੀ ਜਦੋਂ ਉਹ ਚਲਾਉਣਾ ਹੁੰਦਾ ਕਿਤੇ ਨਾ ਕਿਤੇ ਆਵਾਜ਼ ਯਾਰ ਘੱਟ ਵੱਧ ਜਾਂਦੀ ਹੈ। ਹੁਣ ਦੇਖਿਆ ਕਲਿੱਪ 'ਚ ਉਹ ਥੋੜ੍ਹੀ ਜਿਹੀ ਆਵਾਜ਼ ਤੁਹਾਨੂੰ ਉੱਪਰ ਹੀ ਲੱਗੂਗੀ, ਮਾਈਕ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਕਲੋਜ਼ ਰੱਖਿਆ ਸੀ ਤੇ ਇੱਥੇ ਕੁ ਠੀਕ ਰਹਿੰਦਾ ਯਾਰ ਆਹ ਪੋਜੀਸ਼ਨ 'ਤੇ, ਇੱਥੇ ਆਵਾਜ਼ ਸਹੀ ਰਹੂਗੀ। ਉਹ ਥੋੜ੍ਹਾ ਆਪਾਂ ਜ਼ਿਆਦਾ ਮਤਲਬ ਨੇੜੇ ਕਰ ਲਿਆ ਸੀਗਾ ਮੂੰਹ ਦੇ, ਸੋ ਤਾਂ ਥੋੜ੍ਹੀ ਜਿਹੀ ਆਵਾਜ਼ ਵੀ ਭਾਰੀ ਲੱਗ ਰਹੀ ਸੀ ਜਾਂ ਥੋੜ੍ਹੀ ਜਿਹੀ ਪਾਟ ਰਹੀ ਸੀ। ਹੁਣ ਬਾਕੀ ਦੱਸਿਓ ਕਿਵੇਂ।
ਲਓ ਜੀ, ਹੁਣ ਮਾਈਕ ਨਾਲ ਚੱਲ ਰਹੀ ਹੈ ਵੀਡੀਓ, ਤੇ ਪਤਾ ਨਹੀਂ ਕਿਵੇਂ ਦਾ ਰਿਜ਼ਲਟ ਆਉਣਾ ਮਾਈਕ ਵਾਲਾ ਤਾਂ। ਤਵੀਂ ਵਾਲਾ ਹੋ ਗਿਆ ਕੰਮ ਓਕੇ ਬਿਲਕੁਲ, ਗਰੀਸ ਗਰੂਸ ਕਰਤੀ ਆਪਾਂ। ਤੇ ਹੁਣ ਬਾਕੀ ਹੁਣ ਤਾਂ ਮਾਈਕ ਦੀ ਟੈਸਟਿੰਗ ਕਰ ਰਹੇ ਆ ਆਪਾਂ, ਆਵਾਜ਼ ਦੀ ਕੁਆਲਿਟੀ ਚੈੱਕ ਕਰ ਰਹੇ ਆ ਬਾਕੀ ਕਿਵੇਂ ਆ, ਠੀਕ ਹੈ ਤੇ ਨਹੀਂ। ਦੱਸਿਓ ਕਮੈਂਟਾਂ 'ਚ ਆਵਾਜ਼ ਠੀਕ ਹੈ ਕਿ ਨਹੀਂ। ਕੱਲੀ ਟਰੈਕਟਰ ਦੀ ਆਵਾਜ਼ ਚੈੱਕ ਕਰਿਓ। ਜਦੋਂ ਮੈਂ ਬੋਲਦਾ ਉਦੋਂ ਬਸ ਆਵਾਜ਼ ਨੋਇਸ ਕੈਂਸਲੇਸ਼ਨ ਕਰ ਦਿੰਦਾ ਉਹਦੀ ਟਰੈਕਟਰ ਦੀ ਥੋੜੀ, ਤਾਂ ਹਲੇ ਉੱਪਰ ਹੀ ਤੁਹਾਨੂੰ ਲੱਗਦੀ ਹੋਊਗੀ।
ਯਾਰ ਦੋ ਤਿੰਨ ਕਲਿੱਪਾਂ 'ਚ ਮਤਲਬ ਆ ਜਿਹ 'ਚ ਮੈਂ ਟਰੈਕਟਰ ਪਾਰਕ ਕਰ ਰਿਹਾ ਸੀਗਾ ਹੁਣ, ਉਹਦੇ 'ਚ ਯਾਰ ਮਾਈਕ ਦੀ ਬਿਲਕੁਲ ਹੀ ਨਹੀਂ ਆਵਾਜ਼ ਆ ਰਹੀ, ਨਾ ਟਰੈਕਟਰ ਦੀ ਆ ਰਹੀ ਹੈ। ਬੈਟਰੀ ਹੋ ਗਈ ਲੋ, ਆਪਾਂ ਯੂਜ਼ ਕੀਤਾ ਨਹੀਂ ਸੀਗਾ, ਮੈਂ ਹੁਣ ਤੁਹਾਨੂੰ ਦੱਸਿਆ ਵੀ ਸੀਗਾ। ਸੋ ਚਲੋ ਕੋਈ ਚੱਕਰ ਨਹੀਂ, ਹੁਣ ਆਪਾਂ ਉਹਨੂੰ ਚੰਗੀ ਤਰ੍ਹਾਂ ਚਾਰਜ ਕਰ ਲੈਂਦੇ ਹਾਂ, ਨਾਲੇ ਤੁਹਾਨੂੰ ਹੁਣ ਵਧੀਆ ਰਿਜ਼ਲਟ ਦੇਵਾਂਗੇ ਉਹਦੇ ਆਡੀਓ ਦੇ। ਜਦੋਂ ਵੀ ਮੰਨ ਲਓ ਹੁਣ ਟਰੈਕਟਰ ਟਰੂਕਟਰ 'ਤੇ ਮਤਲਬ ਜਾਣਾ ਹੁੰਦਾ, ਫਿਰ ਹੁਣ ਆਵਾਜ਼ ਨਹੀਂ ਖਰਾਬ ਆਊ ਕਰੂਗੀ। ਸੋ ਮੈਂ ਬਾਕੀ ਉੱਤੇ ਮੈਂਸ਼ਨ ਵੀ ਕਰਤਾ ਸੀਗਾ ਵੀ ਬੈਟਰੀ ਦੀ ਆਵਾਜ਼ ਨਹੀਂ ਆ ਰਹੀ। ਅਤੇ ਹੁਣ ਤੁਹਾਨੂੰ ਜਾ ਕੇ ਪਹਿਲਾਂ ਲਾਈਟ ਦਿਖਾਈਏ, ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਮੈਂ ਕਹਿ ਰਿਹਾ ਸੀ ਹੂਟਰ ਲਾਈਟ ਰਾਤ ਨੂੰ ਘੈਂਟ ਲੱਗਦੀ ਹੈ। ਸੋ ਹੁਣ ਦੇਖੋ ਐਨ ਹਨੇਰਾ ਜਿਹਾ ਹੋ ਗਿਆ ਬਿਲਕੁਲ, ਹੁਣ ਸਾਢੇ ਛੇ ਹੋਏ ਨੇ। ਦੇਖੋ ਯਾਰ ਸਾਢੇ ਛੇ ਵਜੇ ਬਿਲਕੁਲ ਆ ਦੇਖੋ ਪੂਰਾ ਹਨੇਰਾ ਹੋ ਚੁੱਕਿਆ। ਆਹ ਦੇਖੋ ਯਾਰ ਕਿੰਨੀ ਘੈਂਟ ਲੱਗ ਰਹੀ ਹੈ। ਬਾਕੀ ਇਹਨੂੰ ਆਪਾਂ ਬਲਿੰਕਿੰਗ ਤੇ ਵੀ ਲਾ ਦਿੰਨੇ ਹੁੰਨੇ ਆ। ਆਹ ਦੇਖੋ ਕੱਲੀ ਬਲਿੰਕ ਕਰੂਗੀ ਹੁਣ। ਸੋ ਇਹ ਰਾਤ ਨੂੰ ਯਾਰ ਬੜੀ ਘੈਂਟ ਲੱਗਦੀ ਹੁੰਦੀ ਹੈ। ਮੈਂ ਇੱਕ ਅੱਧੀ ਸ਼ਾਰਟ ਅਪਲੋਡ ਕਰੂੰਗਾ ਉਹਦੇ 'ਚ ਯਾਰ ਇਹ ਚੱਲ ਨਹੀਂ ਸੀ ਰਹੀ ਪਹਿਲਾਂ ਜਦੋਂ ਆਪਾਂ ਝੋਨਾ ਵਢਾਇਆ। ਸੋ ਹੁਣ ਐਨ ਵਧੀਆ ਚੱਲੂ ਕਰੂਗੀ। ਸੋ ਉਹਦੇ ਯਾਰ ਸ਼ਾਰਟ 'ਚ ਨਾ ਫਿਰ ਵਧੀਆ ਲੱਗਦੀ ਹੈ ਜਦੋਂ ਚੱਲਦੀ ਹੁੰਦੀ ਹੈ, ਪਰ ਹੁਣ ਆਪਾਂ ਚਲੋ ਕਰਤਾ ਪੱਕਾ। ਸੋ ਬਾਕੀ ਇਹ ਸੀ ਅੱਜ ਦਾ ਆਪਣਾ ਵਲੌਗ। ਵਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਸਬਸਕ੍ਰਾਈਬ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ।